Nawanshahr ਟੁਡੇ ਚੈਨਲ ਦੇਖਣੇ ਵਾਲੇ ਸਾਰੇ ਦਰਸ਼ਕਾਂ ਨੂੰ ਪੱਤਰਕਾਰ ਰਿਸ਼ੀ ਚੰਦਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਜਿਹੜੀ ਖਬਰ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਖਬਰ ਬੰਗਾ ਨਾਲ ਸੰਬੰਧਿਤ ਹੈ ਅਤੇ ਤੁਹਾਨੂੰ ਇਹ ਸੋਚਣ ਲਈ ਮਜਬੂਰ ਕਰ ਦੇਵੇਗੀ ਕਿ ਆ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਘਰੋਂ ਬਾਹਰ ਭੇਜ ਕੇ ਉਹਨਾਂ ਦੇ ਸੁਰੱਖਿਅਤ ਵਾਪਸ ਆਉਣ ਦੀ ਉਮੀਦ ਰੱਖ ਸਕਦੇ ਹਾਂ। ਹਾਂ ਦੋਸਤੋ, ਇਹ ਖਬਰ ਬੰਗਾ ਨਾਲ ਸੰਬੰਧਿਤ ਹੈ ਅਤੇ ਇੱਥੋਂ ਦੇ ਪਿੰਡ ਕਰਨਾਣਾ ਦੀ ਇੱਕ ਔਰਤ ਆਪਣੇ 2.5 ਸਾਲ ਦੇ ਬੱਚੇ ਨੂੰ ਨਾਲ ਲੈ ਕੇ ਅਤੇ ਉਸ ਦੇ ਨਾਲ ਇੱਕ ਹੋਰ ਉਸ ਦੀ ਸਹੇਲੀ ਜਿਹੜੀ ਸਕੂਟੀ ਤੇ ਸਵਾਰ ਹੋ ਕੇ ਬੰਗਿਆਂ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਆਪਣੇ ਰਿਸ਼ਤੇਦਾਰ ਦੀ ਖਬਰ ਲੈਣ ਲਈ ਪਹੁੰਚੇ ਸੀ। ਜਦੋਂ ਉਹ ਖਬਰ ਲੈਣ ਤੋਂ ਬਾਅਦ ਵਾਪਸ ਆਪਣੇ ਪਿੰਡ ਨੂੰ ਜਾ ਰਹੇ ਸੀ ਤਾਂ ਉਸੇ ਰੋਡ ਦੇ ਉੱਤੇ ਪਿੰਡ ਕਰਨਾਣਾ ਨਜ਼ਦੀਕ ਹੀ ਪਿੰਡ ਨਾਗਰਾ ਦੇ ਚੁਰਸਤੇ ਵਿੱਚ ਇੱਕ ਮੋਟਰਸਾਈਕਲ ਤੇ ਤਿੰਨ ਲੁਟੇਰੇ ਸਵਾਰ ਸੀ, ਜਿਨ੍ਹਾਂ ਨੇ ਦਾਤਰ ਉਸ ਦੀ ਮਹਿਲਾ ਦੇ 2.5 ਸਾਲ ਦੇ ਬੱਚੇ ਦੀ ਗਰਦਨ ਦੇ ਉੱਤੇ ਰੱਖ ਦਿੱਤਾ ਅਤੇ ਉਸ ਨੂੰ ਆਪਣਾ ਸਾਰਾ ਕੀਮਤੀ ਸਮਾਨ ਉਹਨਾਂ ਨੂੰ ਦੇਣ ਲਈ ਕਿਹਾ। ਦੋਸਤੋ, ਤੁਸੀਂ ਜਾਣਦੇ ਹੀ ਹੋ ਕਿ ਇੱਕ ਔਰਤ ਨੂੰ ਸਭ ਤੋਂ ਜ਼ਿਆਦਾ ਕੀਮਤੀ ਆਪਣਾ ਬੱਚਾ ਹੁੰਦਾ ਹੈ ਅਤੇ ਇਸ ਔਰਤ ਨੇ ਵੀ ਆਪਣੇ ਬੱਚੇ ਦੀ ਜਾਨ ਬਚਾਉਣ ਲਈ ਉਂਝ ਹੀ ਕੀਤਾ ਜਿਵੇਂ ਲੁਟੇਰਿਆਂ ਨੇ ਦੱਸਿਆ। ਲੁਟੇਰੇ ਮਹਿਲਾ ਦੀ ਸਕੂਟਰੀ, ਮੋਬਾਈਲ ਫੋਨ ਅਤੇ ਹੋਰ ਕੀਮਤੀ ਸਮਾਨ ਲੈ ਕੇ ਉੱਥੋਂ ਚਪਟ ਹੋ ਗਏ, ਪਰ ਸਾਡੀ ਪੁਲਿਸ ਵੀ ਕਮਜ਼ੋਰ ਨਹੀਂ ਹੈ। ਪੁਲਿਸ ਨੇ ਦੂਸਰੇ ਹੀ ਦਿਨ ਤਿੰਨੇ ਲੁਟੇਰਿਆਂ ਨੂੰ ਉਸੇ ਮੋਟਰਸਾਈਕਲ ਨਾਲ ਤੇ ਉਸੇ ਸਕੂਟੀ ਨਾਲ ਬੰਗਾ ਨਜ਼ਦੀਕ ਤੋਂ ਹੀ ਗ੍ਰਿਫਤਾਰ ਕਰ ਲਿਆ ਅਤੇ ਇਹ ਲੁੱਟ ਕੀਤਾ ਹੋਇਆ ਸਾਰਾ ਸਮਾਨ ਉਹਨਾਂ ਤੋਂ ਬਰਾਮਦ ਕੀਤਾ। ਇਹ ਅਸੀਂ ਜਿਹੜੀ ਅੱਜ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਇਹ ਉਹਨਾਂ ਲੁਟੇਰਿਆਂ ਦੀ ਹੈ ਜਿਨ੍ਹਾਂ ਨੇ ਇੰਨਾ ਵੀ ਨਹੀਂ ਫਿਕਰ ਕੀਤਾ ਕਿ 2.5 ਸਾਲ ਦੇ ਮਾਸੂਮ ਬੱਚੇ ਦੀ ਗਰਦਨ ਦੇ ਉੱਤੇ ਕਿਤੇ ਉਹ ਜਿਹੜਾ ਲੋਹੇ ਦਾ ਦਾਤਰ ਸੀ ਕਿਤੇ ਉਹ ਲੱਗ ਨਾ ਜਾਏ, ਉਹਨੂੰ ਕੋਈ ਹਾਨੀ ਨਾ ਪਹੁੰਚੇ। ਇਹ ਦੋਸਤੋ, ਜਿਹੜੀ ਤੁਸੀਂ ਤਸਵੀਰ ਦੇਖ ਰਹੇ ਆ, ਇਹ ਉਹਨਾਂ ਲੁਟੇਰਿਆਂ ਦੀ ਹੀ ਹੈ। ਸਤਿ ਸ਼੍ਰੀ ਅਕਾਲ।